ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ, ਜਿਹਦੇ ਵਿੱਚ ਤੁਹਾਨੂੰ ਆਪਾਂ ਦੇਣ ਲੱਗੇ ਹਾਂ ਬਹੁਤ ਸੋਹਣੇ ਸੂਟ, ਜਿਨ੍ਹਾਂ ਦਾ ਰੇਟ ਜਿਹੜਾ ਤੁਹਾਨੂੰ ਪਤਾ ਹਰ ਵਾਰੀ ਆਪਾਂ ਦਿੰਨੇ ਆ ਤੁਹਾਨੂੰ ਬੜਾ ਹੀ ਬਾ ਕਮਾਲ ਤੇ ਰੀਜ਼ਨੇਬਲ ਪ੍ਰਾਈਸ। ਤੇ ਬਾਕੀ ਆਜੋ, ਸੂਟ ਸੋਹਣੇ ਸੋਹਣੇ ਦਿਖਾਉਣਾ ਤੁਹਾਨੂੰ ਮੈਂ। ਤੇ ਜ਼ਿਆਦਾ ਮੈਂ ਬੋਲ ਨਹੀਂ ਸਕਦਾ, ਗਲਾ ਖਰਾਬ ਹੈ, ਜ਼ੁਕਾਮ ਹੈ, तो इसके लिए माफ़ी चाहिए हमें। ਤੇ ਸੋਹਣੇ ਸੋਹਣੇ ਸੂਟ ਤੁਹਾਨੂੰ ਮੈਂ ਦਿੰਨਾ ਆ, ਜਿਹਦੇ ਵਿੱਚ ਆਪਾਂ ਬਹੁਤ ਸੋਹਣੇ ਤੁਹਾਡੇ ਲਈ ਲੈ ਕੇ ਆਏ ਆ, ਕਾਟਨ ਦੇ ਵਿੱਚ ਵੀ ਤੇ ਮਸਲੀਨ ਕਾਟਨ ਦੇ ਵਿੱਚ ਵੀ। ਮਸਲੀਨ ਕਾਟਨ ਦੇ ਸੂਟ ਤੇ ਕਾਟਨ ਦੇ ਸੂਟ। ਅੱਜ ਦੇ ਸੂਟਾਂ ਦਾ ਇੱਕ ਹੀ ਮੇਨ ਟੌਪਿਕ ਰਹੂਗਾ, ਮਾਡਲ ਵਾਲੇ ਸੂਟ, ਸੋਹਣੇ ਸੋਹਣੇ ਸੂਟ ਤੇ ਕੀ ਕਹਿੰਦੇ ਹੁੰਦੇ ਆ, ਮਾਡਲ ਵਾਲੇ ਸੂਟ। ਸਾਰੇ ਮਾਡਲ ਵਾਲੇ ਆਰਟੀਕਲ ਜੇ, ਚੈੱਕ ਕਰਿਓ, ਬਹੁਤ ਹੀ ਪਿਆਰੇ ਸੂਟ ਨੇ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਨੇ। ਤੇ ਅੱਜ ਵੀਡੀਓ ਕਰਦੇ ਆ ਸ਼ੁਰੂ, ਮੈਂ ਤੁਹਾਨੂੰ ਦਿਖਾਉਣਾ ਆ ਸੂਟ ਬਾਕਮਾਲ ਨੇ। ਇੱਕ ਚੀਜ਼ ਸੱਚ ਮੈਂ ਕਲੀਅਰ ਕਰਦਾ ਕਿ ਪਾਰਸਲ ਨਾ ਹੌਲੀ ਹੌਲੀ ਸਾਰੇ ਲੱਗਣ ਡਏ ਆ, ਤੇ ਸੋ ਪਲੀਜ਼ ਇੱਕ ਤਾਂ ਮੈਂ ਬੇਨਤੀ ਇਹ ਆ ਵੀ ਕਾਹਲੇ ਨਾ ਪਿਆ ਕਰੋ। ਜਿੱਦਾਂ ਸਪੋਜ਼ ਕਰੋ ਤੁਸੀਂ ਅੱਜ ਵੀਡੀਓ 'ਚ ਸੂਟ ਬੁੱਕ ਕਰਨ ਡਏ, ਅਗਲੇ ਦਿਨ ਹੀ ਕਸਟਮਰ ਮੈਨੂੰ ਮੈਸੇਜ ਕਰਨ ਡੈ ਪੈਂਦੇ ਆ, ਕਿੱਦਣ ਪਹੁੰਚੂਗਾ, ਕਿੱਦਣ ਪਹੁੰਚੂਗਾ। ਮੈਂ ਹੁਣ ਕੋਈ ਤੁਹਾਨੂੰ ਮੈਂ ਕਮਿਟਮੈਂਟ ਨਹੀਂ ਕਰ ਸਕਦਾ ਕਿ ਹਫਤੇ ਨੂੰ ਪਹੁੰਚੂਗਾ ਕਿ ਦਸ ਦਿਨਾਂ ਨੂੰ ਪਹੁੰਚੂਗਾ। ਹਾਂ, ਇਹ ਕਰੂੰਗਾ ਕਮਿਟਮੈਂਟ ਤੁਹਾਡੇ ਨਾਲ ਕਿ ਪਹੁੰਚੂਗਾ, ਟਾਈਮ ਦਾ ਕੁਛ ਨਹੀਂ, ਕਿਉਂਕਿ ਹੁਣ ਇਸ ਟਾਈਮ ਤੇ ਜਿੱਦਾਂ ਤੁਹਾਨੂੰ ਪਤਾ ਪੋਸਟ ਆਫਿਸ ਦੇ ਵਿੱਚ ਜਿਹੜੀ ਉਹ ਚੱਲਣ ਡਿਆ ਉਹਨਾਂ ਦਾ, ਮੈਂ ਪਿਛਲੀਆਂ ਵੀਡੀਓ 'ਚ ਵੀ ਦੱਸ ਹਟਿਆ ਆ ਕਿ ਅਪਡੇਟ ਹੋਣ ਡਿਆ ਸੌਫਟਵੇਅਰ ਉਹਨਾਂ ਦੇ, ਇਹ ਕਰਕੇ ਨਾ ਬਹੁਤ ਟਾਈਮ ਲੱਗ ਰਿਹਾ ਆ। ਜਿਹੜੀਆਂ ਪ੍ਰਾਈਵੇਟ ਸਰਵਿਸ ਨੇ ਉਹ ਵੀ ਜਿਹੜੀਆਂ ਉਹ ਡਿਲੇ ਕਰਨ ਡਈਆਂ ਆ, ਰੱਖੜੀ ਕਰਕੇ ਸੀਜ਼ਨ ਹੈ, ਇਸ ਟਾਈਮ ਤੇ ਰਸ਼ ਆ, ਤੇ ਤਾਂ ਕਰਕੇ ਸਾਰੇ ਪਾਰਸਲ ਜਿਹੜੇ ਉਹ ਸਲੋ ਹੋਏ ਜੀ। ਰੱਖੜੀ ਤੱਕ ਵੀ ਤੁਹਾਨੂੰ ਮਿਲ ਸਕਦੇ, ਰੱਖੜੀ ਤੋਂ ਬਾਅਦ ਵੀ ਮਿਲ ਸਕਦੇ ਨੇ। ਇਹ ਪਾਰਸਲ ਜਿਹੜੇ ਤੁਹਾਨੂੰ ਰਿਸੀਵ ਹੋਣਗੇ, ਪਰ ਹੋਣਗੇ ਗਾਰੰਟੀ ਦੇ ਨਾਲ। ਤੇ ਬਾਕੀ ਆਜੋ ਕਰਦੇ ਹਾਂ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੋਹਣੇ ਸੋਹਣੇ ਸੂਟ, ਮਾਡਲ ਵਾਲੇ ਆਰਟੀਕਲ। ਆਜੋ ਕਰਦੇ ਹਾਂ ਚੈੱਕ। ਤੇ ਆ ਕਰਿਓ ਪਹਿਲਾ ਸੂਟ ਚੈੱਕ, ਜਿਹਦੇ ਵਿੱਚ ਨੈਕ ਦੇ ਉੱਤੇ ਬਹੁਤ ਸ਼ਾਨਦਾਰ ਆਉਣਾ ਜੇ ਪੈਚ ਵਰਕ ਨਾਲ ਐਮਬ੍ਰੋਇਡਰੀ। ਫੈਬਰਿਕ ਆਉਣਾ ਜੇ ਕਾਟਨ ਦਾ, ਸਰਪਲਸ ਕਾਟਨ, ਕੈਮਰਿਕ ਕਾਟਨ ਸਭ ਤੁਹਾਨੂੰ ਇਸੇ 'ਚ ਹੀ ਮਿਲਣਗੀਆਂ ਜੇ। ਜਿਹਦੇ ਵਿੱਚ ਸ਼ਰਟ ਦੀ ਲੈਂਥ ਆਉਣੀ ਆ, ਸ਼ਰਟ ਦੀ ਕੱਟ ਆਉਣੀ ਆ ਇੱਕ ਸੱਤਰ ਵੱਡੇ ਬਰ ਦੀ, ਬਾਟਮ ਆਉਣੀ ਆ ਢਾਈ ਮੀਟਰ ਦੇ ਕਰੀਬ, ਦੁਪੱਟਾ ਆਉਣਾ ਸਵਾ ਦੋ ਮੀਟਰ ਦੇ ਕਰੀਬ। ਕੋਟਾ ਡੋਰੀਆ ਦਾ ਦੁਪੱਟਾ ਜੇ ਡਬਲ ਡਾਈ ਦਾ, ਬਾਟਮ ਕਾਟਨ ਦੀ ਜੇ, ਬਾਟਮ ਤੇ ਵਰਕ ਵੇਖ ਸਕਦੇ ਜੇ। ਤੇ ਇਧਰੋਂ ਨੈਕ ਦੇ ਉੱਤੇ ਇਹਦੇ ਪੈਚ ਦਾ ਵਰਕ ਤੁਸੀਂ ਵੇਖ ਸਕਦੇ ਜੇ। ਰੇਟ ਇਹਦਾ ਆਉਣਾ ਜੇ ਸਿਰਫ ਤੇ ਸਿਰਫ ਛੇ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹਨਾਂ ਦੇ ਵਿੱਚ ਕਲਰ ਚੈੱਕ ਕਰੀ ਜਾਇਓ, ਬਹੁਤ ਸੋਹਣੇ ਕਲਰ ਨੇ। ਤੇ ਇਹ ਸੂਟ ਆਉਣ ਵਾਲੇ ਕਾਟਨ ਦੇ ਉੱਤੇ। ਤੇ ਅੱਗੇ ਸੂਟ ਜਿਹੜੇ ਆਉਣੇ ਮਸਲੀਨ ਦੇ ਵਿੱਚ ਆਉਣੇ ਜਿਹਦੇ, ਉਹ ਵੀ ਚੈੱਕ ਕਰਿਓ। ਟੌਪ ਦੇ ਸੂਟ ਤੁਹਾਨੂੰ ਦੇਣੇ ਆ, ਜਿਨ੍ਹਾਂ ਦੇ ਵਿੱਚ ਸਾਰੇ ਮਾਡਲ ਵਾਲੇ ਆਰਟੀਕਲ ਆਉਣੇ ਆ। ਤੇ ਆਹ ਸੋਹਣਾ ਜਿਹਾ ਕਲਰ ਆ ਗਿਆ ਜੇ ਫਰੋਜੀ ਸ਼ੇਡ ਦੇ ਨਾਲ, ਜਿਹਦੇ ਵਿੱਚ ਨੈਕ ਤੇ ਪੈਚ, ਨਾਲ ਦੁਪੱਟਾ ਕੋਟਾ ਡੋਰੀਆ ਦਾ ਡਬਲ ਡਾਈ, ਤੇ ਬਾਟਮ ਆਉਣੀ ਜੇ ਕਰੀਮ ਸ਼ੇਡ ਦੀ ਨਾਲ ਇਹਦੇ। ਤੇ ਇਹ ਵੀ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ ਛੇ ਸੌ ਪੰਤਾਲੀ ਰੁਪਈਆਂ ਦਾ, ਸ਼ਿਪਿੰਗ ਫ੍ਰੀ ਦਊਂਗਾ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਵੀ ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਸੂਟ ਤੁਸੀਂ ਵੇਖ ਸਕਦੇ ਜੇ, ਜਿਹਦੇ ਵਿੱਚ ਸ਼ਿਪਿੰਗ ਫ੍ਰੀ ਆ, ਤੇ ਨੈਕ ਦੇ ਉੱਤੇ ਲੱਗਾ ਹੋਇਆ ਇਹਦੇ ਪੈਚ ਬਹੁਤ ਸੋਹਣਾ, ਦੁਪੱਟਾ ਨਾਲ ਕੋਟਾ ਡੋਰੀਆ ਦਾ ਡਬਲ ਡਾਈ ਦੇ ਵਿੱਚ, ਤੇ ਬਾਟਮ ਜਿਹੜੀ ਜੇ ਬਹੁਤ ਸੋਹਣੀ ਕਾਟਨ ਦੇ ਵਿੱਚ। ਤੇ ਰੇਟ ਤੇ ਰੇਂਜ ਜਿਹੜਾ ਜੇ ਇਹਨਾਂ ਦਾ ਹੈਗਾ ਜੇ ਸਿਰਫ ਤੇ ਸਿਰਫ ਛੇ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ।
ਤੇ ਆ ਵੀ ਆ ਗਿਆ ਜੇ ਫਰੋਜੀ ਦੇ ਨਾਲ, ਤੇ ਇਹ ਵੀ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਬੁੱਕ ਕਰ ਸਕਦੇ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਇਹਦੇ ਵਿੱਚ ਬਾਟਮ ਆਉਣੀ ਜੇ ਵਾਈਟ, ਬਹੁਤ ਸੋਹਣੀ ਬਾਟਮ ਜੇ ਪੀਸੀ ਕਾਟਨ ਦੀ, ਤੇ ਨਾਲ ਇਹਦੇ ਬਹੁਤ ਸੋਹਣਾ ਪ੍ਰਿੰਟ ਜਿਹੜਾ ਜੇ ਐਕਸਪੋਰਟ ਕਾਟਨ ਸਰਪਲਸ ਦਾ। ਰੇਟ ਉਹੀ ਤੁਹਾਨੂੰ ਦੱਸੇ, ਆਪਣੇ ਬਹੁਤ ਜ਼ਿਆਦਾ ਪਿਆਰੇ ਤੇ ਰੀਜ਼ਨੇਬਲ ਰੇਟ ਰਹਿੰਦੇ ਆ, ਜਿਹਦੇ ਵਿੱਚ ਆ ਤੁਸੀਂ ਲੈ ਸਕਦੇ ਜੇ ਕਾਟਨ ਦੇ ਉੱਤੇ ਸਾਡੇ ਕੋਲ ਸੂਟ, ਨਾਲ ਮਸਲੀਨ ਦਾ ਦੁਪੱਟਾ, ਸੌਰੀ, ਕੋਟਾ ਡੋਰੀਆ ਦਾ ਦੁਪੱਟਾ ਤੇ ਬਾਟਮ ਜਿਹੜੀ ਜੇ ਕਾਟਨ ਦੀ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਦੇ ਵਿੱਚ ਆ ਗਿਆ ਥੋੜਾ ਜਿਹਾ ਡਿਜ਼ਾਈਨ ਚੇਂਜ, ਤੇ ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣਾ ਪ੍ਰਿੰਟ ਜੇ, ਜਿਹਦੇ ਵਿੱਚ ਇਹ ਨਾਲ ਪੈਚ ਆਉਣਾ ਨੈਕ ਤੇ ਨਾਲ ਐਮਬ੍ਰੋਇਡਰੀ ਆਉਣੀ ਹੈ। ਪਹਿਲੇ ਜਿਹੜੇ ਯੂ ਕੱਟ ਦੇ ਨਾਲ ਸੀਗੇ, ਇਹ ਆ ਗਏ ਜੇ ਆਪਣੇ ਕੋਲ ਵੀ ਕੱਟ ਦੇ ਨਾਲ। ਵੀ ਵੀ ਨਹੀਂ, ਵਾਈ ਹੋ ਗਈ ਏ, ਵਾਈ ਕੱਟ ਦੇ ਨਾਲ। ਤੇ ਬਲੈਕ ਦੁਪੱਟਾ ਜੇ ਮਸਲੀਨ ਦਾ, ਬਾਟਮ ਨਾਲ ਕਾਟਨ ਦੀ ਜੇ। ਤੇ ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ ਛੇ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਦੇ ਵਿੱਚ ਆਹ ਸਾਡੇ ਕੋਲ ਹੈਗਾ ਜੇ ਲਾਸਟ ਕਲਰ। ਛੇ ਸੌ ਪੰਤਾਲੀ ਦੀ ਰੇਂਜ ਜਿਹੜੀ ਜੇ ਇੱਥੇ ਹੁੰਦੀ ਆਪਣੀ ਸਮਾਪਤ। ਇਸ ਤੋਂ ਬਾਅਦ ਮਸਲੀਨ ਦੇ ਸੂਟ ਆਉਣ ਲੱਗੇ ਜੇ, ਉਹ ਵੀ ਸੂਟ ਸਾਰੇ ਹੀ ਕਮਾਲ ਦੇ ਹੋਣੇ ਜੇ, ਚੈੱਕ ਕਰਿਓ। ਤੇ ਆਹ ਕਰਿਓ ਜੀ ਸੂਟ ਚੈੱਕ, ਕਲਰ ਆਉਣਾ ਜੇ ਇਹਦਾ ਬਲੂ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਤੇ ਡਾਰਕ ਬਲੂ ਕਲਰ ਜੇ, ਬਲੈਕ ਨਹੀਂਗਾ। ਇਹ ਵੀਡੀਓ 'ਚ ਤੁਹਾਨੂੰ ਬਲੈਕ ਜ਼ਰੂਰ ਲੱਗਣ ਡਿਆ, ਪਰ ਬਲੈਕ ਨਹੀਂ ਜੇ। ਇਹ ਸੂਟ ਦਾ ਕਲਰ ਹੈਗਾ ਜੇ ਬਲੂ, ਜਿਹਦੇ ਵਿੱਚ ਘੇਰੇ ਦੇ ਉੱਤੇ ਵਰਕ ਆਉਣਾ ਜੇ ਵਾਈਟ ਥ੍ਰੈਡ ਦੇ ਨਾਲ, ਬੜਾ ਸੋਹਣਾ ਪੈਨਲ ਵਰਕ ਸਾਰੇ ਇਹਦੇ ਵਿੱਚ। ਇਧਰੋਂ ਨੈਕ ਦੇ ਉੱਤੇ ਲੈਂਥ ਜਿਹੜੀ ਜੇ ਇਹਦੀ ਬਤਾਲੀ ਤੱਕ ਰੈਡੀ ਹੋਣੀ ਜੇ। ਤੇ ਨਾਲ ਇਹਦੇ ਸੋਹਣਾ ਜਿਹਾ ਦੁਪੱਟਾ ਹੈਗਾ ਜੇ ਮਸਲੀਨ ਦਾ, ਲੈਸ ਲੱਗੀ ਜੇ ਡਬਲ ਸਾਈਡ, ਤੇ ਬਾਜੂ ਵਰਕ ਇਹਦੇ ਨਾਲ ਜਿਹੜਾ ਜੇ ਐਡ ਮਿਲ ਜੂਗਾ। ਕਲਰ ਬਲੂ ਜੇ, ਮੈਂ ਫੇਰ ਤੁਹਾਨੂੰ ਦੱਸਦਾ, ਬਲੈਕ ਨਹੀਂ ਜੇ, ਡਾਰਕ ਬਲੂ ਕਲਰ ਜੇ। ਬਹੁਤ ਸੋਹਣੀ ਸ਼ੇਡ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਸ਼ਿਪਿੰਗ ਫ੍ਰੀ ਜੇ, ਰੇਟ ਅੱਠ ਸੌ ਤੇ ਪੰਤਾਲੀ ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ। ਤੇ ਆਹ ਆ ਗਿਆ ਜੇ ਰੈੱਡ ਕਲਰ, ਤੇ ਇਹਦੇ ਵਿੱਚ ਤੁਹਾਨੂੰ ਥੋੜਾ ਜਿਹਾ ਵੀਡੀਓ 'ਚ ਜ਼ਿਆਦਾ ਬ੍ਰਾਈਟ ਜਿਹਾ ਰੈੱਡ ਦਿਖਣ ਡਿਆ, ਪਰ ਉਹ ਬ੍ਰਾਈਟ ਰੈੱਡ ਨਹੀਂ ਜੇ ਹੈਗਾ, ਥੋੜਾ ਜਿਹਾ ਇਹਦੇ ਨਾਲੋਂ ਡਲ ਆ ਰੈੱਡ, ਪਰ ਬਹੁਤ ਸੋਹਣੀ ਸ਼ੇਡ ਜੇ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਘੇਰੇ ਦੇ ਵਰਕ ਦੇ ਨਾਲ, ਨਾਲ ਨੈਕ ਦਾ ਵਰਕ ਤੇ ਦੁਪੱਟਾ, ਤੇ ਨਾਲ ਜਿਹੜਾ ਜੇ ਇਹਦੀਆਂ ਬਾਜੂ ਦੇ ਉੱਤੇ ਵਰਕ ਜਿਹੜਾ ਜੇ ਉਹਦਾ ਆਊਗਾ ਹੀ ਆਊਗਾ ਜੀ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਕਿਤੇ ਵੀ ਤੁਸੀਂ ਸਿੰਗਲ ਸੂਟ ਬੁੱਕ ਕਰ ਸਕਦੇ ਜੇ ਅੱਠ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਤੇ ਆ ਵੀ ਚੈੱਕ ਕਰਿਓ, ਇਹ ਵੀ ਆ ਗਏ ਜੇ ਮਸਲੀਨ ਦੇ ਵਿੱਚ, ਤੇ ਕਲਰ ਆ ਗਿਆ ਜੇ ਬੇਸ ਇਹਨਾਂ ਦਾ ਬਲੈਕ, ਤੇ ਨਾਲ ਬਾਟਮ ਜਿਹੜੀਆਂ ਜੇ ਉਹ ਚੇਂਜ ਹੋਈ ਜਾਣਗੀਆਂ ਜੇ, ਦੁਪੱਟੇ ਨਾਲ ਕਲਰ ਚੇਂਜ ਹੋਈ ਜਾਣਗੇ, ਤੇ ਸੂਟ ਦੇ ਜਿਹੜੇ ਜੇ ਥੱਲੇ ਬੇਸ ਜਿਹੜਾ ਜੇ ਉਹ ਰਹੂਗਾ ਬਲੈਕ, ਜਿਹਦੇ ਵਿੱਚ ਮਸਲੀਨ ਦੀ ਆਉਣੀ ਜੇ ਸ਼ਰਟ ਤੇ ਨਾਲ ਮਸਲੀਨ ਦੀ ਹੀ ਆਉਣੀ ਜੇ ਬਾਟਮ। ਬਾਟਮ ਵੇਖ ਸਕਦੇ ਜੇ ਡਿਜ਼ਾਈਨਰ, ਤੇ ਦੁਪੱਟਾ ਜਿਹੜਾ ਜੇ ਉਹ ਵੀ ਨਾਲ ਮਸਲੀਨ ਦਾ ਆਉਣਾ ਜੇ, ਬਹੁਤ ਸੋਹਣਾ। ਸੇਮ ਬੇਸ ਕਲਰ ਦੇ ਨਾਲ ਦੇ ਤੁਹਾਨੂੰ ਮਿਲ ਜਾਣਗੇ ਜੇ ਦੁਪੱਟਾ ਤੇ ਨਾਲ ਬਾਟਮ, ਤੇ ਬਲੈਕ ਕਲਰ ਦੀ ਆ ਜੂਗੀ ਜੇ ਸ਼ਰਟ। ਰੇਟ ਸੇਮ ਉਹੀ ਅੱਠ ਸੌ ਤੇ ਪੰਤਾਲੀ ਰੁਪਏ। ਤੇ ਇਹਦੇ ਵਿੱਚ ਆ ਗਿਆ ਜੇ ਆਪਣੇ ਕੋਲ second colour, sea green colour ਆ ਗਿਆ ਜੇ, ਬਹੁਤ ਸੋਹਣਾ। ਤੇ ਆਹ ਨਾਲ ਆ ਗਿਆ ਜੇ ਇਹਦੇ ਬਹੁਤ ਜ਼ਿਆਦਾ ਸੋਹਣਾ ਪੈਨਲ ਵਰਕ, ਤੇ ਇਹਦੀ ਲੈਂਥ ਜਿਹੜੀ ਜੇ ਇਹ ਵੀ ਤੁਹਾਡੀ ਜਿਹੜੀ ਜੇ ਬਤਾਲੀ ਤੱਕ ਰੈਡੀ ਹੋ ਜਾਂਦੀ ਜੇ। ਸ਼ਿਪਿੰਗ ਫ੍ਰੀ ਦੇ ਵਿੱਚ ਦਵਾਂਗੇ ਸੂਟ।
ਤੇ ਆ ਵੀ ਆ ਗਿਆ ਜੇ ਕਲਰ ਇੱਕ ਹੋਰ, ਨਿਉਨ ਜਿਹੀ ਸ਼ੇਡ ਬੜੀ ਸੋਹਣੀ। ਇਹ ਪਹਿਲੀ ਨਾਲੋਂ ਥੋੜੀ ਜਿਹੀ ਲਾਈਟ ਸ਼ੇਡ ਆ। ਰੇਟ ਸੇਮ ਉਹੀ ਅੱਠ ਸੌ ਤੇ ਪੰਤਾਲੀ ਰੁਪਏ, fabric same, quality same, shipping free all over India ਦੇ ਵਿੱਚ, ਰੇਟ ਅੱਠ ਸੌ ਤੇ ਪੰਤਾਲੀ ਰੁਪਏ। ਤੇ ਆ ਵੀ ਸੋਹਣਾ ਜਿਹਾ ਸੂਟ ਜਿਹੜਾ ਜੇ, ਇਹ ਵੀ ਚੈੱਕ ਕਰਿਓ। ਇਹ ਵੀ ਤੁਹਾਨੂੰ ਮਿਲਣਾ ਜੇ ਬਲੂ ਬੇਸ ਦੇ ਉੱਤੇ। ਇਹ ਵੀ ਬਲੈਕ ਨਹੀਂ ਜੇ, ਪਲੀਜ਼ ਇਸ ਗੱਲ ਦਾ ਖਿਆਲ ਕਰਿਓ। ਇਹਦਾ ਵੀ ਬੇਸ ਜਿਹੜਾ ਜੇ, ਇਹ ਹੈਗਾ ਜੇ ਬਲੂ ਕਲਰ ਦਾ। ਤੇ ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣਾ ਜੇ ਸਾਰੇ ਸੂਟ ਦੇ ਉੱਤੇ ਵਰਕ ਹੋਇਆ ਬੜਾ ਸੋਹਣਾ, ਡਿਜ਼ਾਈਨ ਬਹੁਤ ਪਿਆਰਾ ਜੇ। ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਡਬਲ ਡਾਈ ਜੇ, ਬਹੁਤ ਸੋਹਣਾ ਥ੍ਰੈਡ ਨਾਲ ਦਾ ਦੁਪੱਟਾ ਜਿਹੜਾ ਜੇ। ਤੇ ਇਧਰੋਂ ਨਾਲ ਨੈਕ ਦੇ ਉੱਤੇ ਵਰਕ ਹੈ ਤੇ ਸੋਹਣਾ ਜਿਹਾ। ਤੇ ਆਹ ਨਾਲ ਇਹਦੇ ਮਿਲ ਜੂਗਾ ਜੇ ਇਹਦੀਆਂ ਬਾਹਾਂ ਦੇ ਉੱਪਰ ਬਣਿਆ ਡਿਜ਼ਾਈਨ, ਤੇ ਬੇਸ ਕਲਰ ਇਹਦਾ ਜਿਹੜਾ ਜੇ ਬਲੂ ਜੇ, ਪਲੀਜ਼ ਨੋਟ ਕਰਿਓ, ਬਲੈਕ ਨਹੀਂ ਜੇ। ਤੇ ਆਹ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ ਅੱਠ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਤੇ ਆ ਵੀ ਕਰਿਓ ਚੈੱਕ, ਇਹ ਵੀ ਬਹੁਤ ਸੋਹਣਾ ਸੂਟ ਜਿਹੜਾ ਜੇ ਬਣਿਆ ਆਪਣੇ ਕੋਲ, ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਤੇ ਸੇਮ ਰੇਂਜ ਦੇ ਨਾਲ। ਤੇ ਇਹ ਸਾਰੇ ਜਿੰਨੇ ਵੀ ਸੂਟ ਮੈਂ ਤੁਹਾਨੂੰ ਜਿੱਦਾਂ ਦੱਸੇ ਸੀ ਨਾ ਪਹਿਲਾਂ, ਇਹ ਸਾਰੇ ਮਾਡਲ ਵਾਲੇ ਆਰਟੀਕਲ ਜੇ। ਦੁਪੱਟੇ ਵੀ ਬੜੇ ਸੋਹਣੇ ਫੈਂਸੀ ਬਣੇ ਜੇ ਮਸਲੀਨ ਦੇ ਇਹਨਾਂ ਦੇ ਨਾਲ। ਤੇ ਆਹ ਸੋਹਣਾ ਜਿਹਾ ਵਰਕ ਜੇ ਇਹਦੇ, ਆਹ ਨੈਕ ਦੇ ਉੱਤੇ ਵਰਕ ਜੇ। ਤੇ ਇਹਦੇ ਵਿੱਚ ਤੁਹਾਨੂੰ ਐ ਪੂਰਾ ਹੈਂਡ ਵਰਕ ਦਾ ਫੀਲ ਦਊਗਾ। ਬਹੁਤ ਸੋਹਣਾ ਐਮਬ੍ਰੋਇਡਰੀ ਵਰਕ ਆ, ਮਸ਼ੀਨ ਵਰਕ ਇਹਦਾ ਹੋਇਆ। ਤੇ ਨਾਲ ਇਹਦੇ ਬਾਜੂ ਵਰਕ ਜਿਹੜਾ ਜੇ, ਉਹ ਵੀ ਬਹੁਤ ਸੋਹਣਾ ਮਿਲਣਾ ਜੇ, ਚੈੱਕ ਕਰੋ। ਤੇ ਰੇਟ ਹੈਗਾ ਜੇ ਅੱਠ ਸੌ ਤੇ ਪੰਤਾਲੀ ਰੁਪਏ। ਫੈਬਰਿਕ ਹੈਗਾ ਜੇ ਮਸਲੀਨ ਦਾ, ਲੈਂਥ ਹੈਗੀ ਜੇ ਬਤਾਲੀ ਤੱਕ ਇਹਨਾਂ ਦੀ। ਤੇ ਆਹ ਇਹਦੇ ਵਿੱਚ ਆ ਗਿਆ ਜੇ ਤੀਸਰਾ ਕਲਰ, ਇਹ ਆ ਗਿਆ ਮੋਰ ਪੰਖੀਆ ਸ਼ੇਡ। ਤੇ ਇਹ ਵੀ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁੱਕ ਕਰ ਸਕਦੇ ਜੇ। ਦੁਪੱਟੇ ਡਿਜ਼ਾਈਨਰ ਆਉਣੇ ਜੇ ਨਾਲ, ਨੈਕ ਜਿਹੜੀ ਜੇ ਉਹ ਵੀ ਬਣੀ ਸੋਹਣੀ ਜੀ। ਤੇ ਇਧਰੋਂ ਘੇਰੇ ਦੇ ਉੱਤੇ ਵਰਕ ਇਹਦੇ ਮਿਲ ਜੂਗਾ, ਨਾਲ ਬਾਹਾਂ ਦੇ ਉੱਪਰ ਵਰਕ। ਇਹਦੀ ਤੁਸੀਂ ਬਾਟਮ ਵੀ ਵੈਸੇ ਬਣਾ ਸਕਦੇ ਜੇ, ਪਰ ਫਿਲਹਾਲ ਇਹ ਬਾਜੂ ਵਰਕ ਆਊਗਾ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆ ਵੀ ਕਲਰ ਜਿਹੜਾ ਜੇ, ਇਹ ਵੀ ਚੈੱਕ ਕਰਿਓ। ਕਲਰ ਆ ਗਿਆ ਜੇ ਮਸਲੀਨ ਦਾ ਤੇ ਬੇਸ ਆ ਗਿਆ ਜੇ ਵਾਈਟ ਸੂਟ ਦਾ। ਬਹੁਤ ਸੋਹਣਾ ਬੇਸ ਜੇ, ਬਹੁਤ ਜ਼ਿਆਦਾ ਪਿਆਰਾ ਕਲਰ ਜੇ। ਤੇ same original milky white colour ਦੇ ਨਾਲ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸੂਟ, ਜਿਹਦੇ ਵਿੱਚ ਨਾਲ ਦੁਪੱਟਾ ਆਉਣਾ ਜੇ ਔਰਗੈਂਜਾ ਦਾ ਟਾਈ ਐਂਡ ਡਾਈ ਦਾ। ਤੇ ਦੁਪੱਟੇ ਦੇ ਜਿਹੜਾ ਜੇ ਲੈਸ ਵਰਕ ਹੋਇਆ ਮਿਲੂਗਾ ਤੁਹਾਨੂੰ ਨਾਲ। ਤੇ ਇਹਦੇ ਵਿੱਚ ਪਲੱਸ ਤੁਹਾਨੂੰ ਮੈਂ ਦਿਖਾਉਣਾ ਹੈ ਜੀ, ਇਹਦੇ ਬਹੁਤ ਸੋਹਣੀਆਂ ਬਣੀਆਂ ਆਉਣੀਆਂ ਜੇ ਇਹਦੀਆਂ ਸੂਟ ਦੀਆਂ ਬਾਹਾਂ ਤੇ ਨਾਲ ਆਉਣਾ ਜੇ ਇਹਦੇ ਬਾਟਮ ਦੇ ਉੱਤੇ ਵਰਕ। ਆਹ ਸੂਟ ਦੇ ਆਉਣਾ ਜੇ ਬਾਜੂ ਵਰਕ। ਆਹ ਵਰਕ ਜਿਹੜਾ ਜੇ ਤੁਸੀਂ ਵੇਖ ਸਕਦੇ ਜੇ, ਇਹਦੀਆਂ ਆਉਣਾ ਜੇ ਬਾਹਾਂ ਦੇ ਉੱਪਰ ਤੇ ਆਹ ਇਹਦੀਆਂ ਆਉਣਾ ਜੇ ਬਾਟਮ ਦੇ ਉੱਪਰ। ਇਹਦੀ ਮੈਂ ਫੋਟੋ ਵੀ ਤੁਹਾਨੂੰ ਮਾਡਲ ਦੀ ਨਾਲ ਆਰਟੀਕਲ ਦੀ ਲਾ ਦੂੰਗਾ, ਚੈੱਕ ਕਰ ਲਿਓ। ਬਹੁਤ ਸੋਹਣਾ ਮਾਡਲ ਵਾਲਾ ਸੂਟ ਆ। ਤੇ ਇਹ ਥੰਬਨੇਲ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ, ਇਹਦੀ ਫੋਟੋ ਜਿਹੜੀ ਆ ਸੂਟ ਦੀ ਲੱਗੀ ਹੋਈ ਮਿਲ ਜੂਗੀ ਤੁਹਾਨੂੰ। ਰੇਟ ਸਿਰਫ ਤੇ ਸਿਰਫ ਇਹਦਾ ਹੈਗਾ ਜੇ ਅੱਠ ਸੌ ਤੇ ਨੱਬੇ ਰੁਪਏ। ਰੇਟ ਹੈਗਾ ਜੇ ਅੱਠ ਸੌ ਨੱਬੇ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ। ਤੇ ਦੁਪੱਟਾ ਹੈਗਾ ਜੇ ਇਹਦੇ ਨਾਲ ਔਰਗੈਂਜਾ ਦਾ ਟਾਈ ਐਂਡ ਡਾਈ ਦਾ, ਤੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ, ਰੇਟ ਅੱਠ ਸੌ ਤੇ ਨੱਬੇ ਰੁਪਏ।
ਤੇ ਆਹ ਸਾਡਾ ਸੂਟ ਜੇ ਅੱਜ ਦੀ ਵੀਡੀਓ ਦਾ ਲਾਸਟ ਸੂਟ ਤੇ ਘੈਂਟ ਸੂਟ ਤੇ ਸੁਪਰ ਹਿੱਟ ਆਰਟੀਕਲ ਜਿਹੜਾ ਸਾਡਾ ਰਿਹਾ ਆ ਪਿਛਲੇ ਵੀਕ, ਉਹ ਤੁਹਾਨੂੰ ਸੂਟ ਆਪਾਂ ਦੇਣਾ, ਜਿਹਦੇ ਵਿੱਚ ਇਹ ਕਲਰ ਤੇ ਬਹੁਤ ਸੋਹਣਾ ਆਉਣਾ ਮਸਲੀਨ ਦੇ ਉੱਤੇ ਤੇ ਨਾਲ ਇਹਦੇ ਬਾਜੂ ਵਰਕ ਤੇ ਆਹ ਨਾਲ ਇਹਦੇ ਆਉਣਾ ਜੇ ਬਹੁਤ ਸੋਹਣਾ ਇਹਦਾ ਬਾਟਮ ਦੇ ਉੱਤੇ ਵਰਕ। ਆ ਚੈੱਕ ਕਰ ਸਕਦੇ ਜੇ, ਬਾਹਾਂ ਦੇ ਉੱਪਰ ਵਰਕ ਆ, ਆ ਇਹਦੀ ਬਾਟਮ ਆ, ਬਾਟਮ ਤੇ ਵਰਕ ਆ, ਆ ਨੈਕ ਦੇ ਉੱਤੇ ਸਾਰਾ ਵਰਕ ਤੁਸੀਂ ਵੇਖ ਸਕਦੇ ਜੇ। ਦੁਪੱਟਾ ਨਾਲ ਆਉਣਾ ਜੇ ਮਸਲੀਨ the tie and dye ਦਾ। ਤੇ ਆਹ ਸੋਹਣਾ ਜਿਹਾ ਸੂਟ ਜੇ, ਇਹ ਵੀ ਸੇਮ ਮਾਡਲ ਵਾਲਾ ਆਰਟੀਕਲ ਜੇ। ਇਹ ਵੀ ਤੁਹਾਨੂੰ ਅੱਜ ਆਪਾਂ ਦੇ ਦੇਣਾ ਆ ਸਿਰਫ ਤੇ ਸਿਰਫ ਨੌਂ ਸੌ ਨੱਬੇ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਸੋਹਣੇ ਸੋਹਣੇ ਸੂਟ ਜਿਹੜੇ ਤੁਹਾਨੂੰ ਅੱਜ ਆਪਾਂ ਦੇਤੇ, ਸਾਰੇ ਮਾਡਲ ਵਾਲੇ ਆਰਟੀਕਲ ਆ, ਤੁਸੀਂ ਵੇਖ ਲਿਆ, ਜਿਹਦੇ ਵਿੱਚ ਮਸਲੀਨ ਵੀ ਸੀ ਤੇ ਕਾਟਨ ਵੀ ਸੀ ਜੇ। ਤੇ ਜਲਦੀ ਜਲਦੀ ਬੁੱਕ ਕਰ ਲਿਓ, ਸਕਰੀਨਸ਼ਾਟ ਲੈ ਕੇ ਮੇਰੇ ਦਿੱਤੇ ਨੰਬਰ ਤੇ ਤੇ ਭੇਜਿਓ ਤੇ ਆਪਣੇ ਆਰਡਰ ਜਿਹੜੇ ਆ ਉਹ ਬੁੱਕ ਕਰ ਲਿਓ। ਤੇ ਬਾਕੀ ਹੋਰ ਨਵੀਆਂ ਵੀਡੀਓ ਤੇ ਨਵੇਂ ਸੂਟ ਤੁਹਾਨੂੰ ਦਿੰਦੇ ਰਵਾਂਗੇ। ਤੇ ਆਪਣੇ ਕੋਲ ਸਿੰਧੀ ਬੂਟੀ ਦੇ ਸੂਟ ਆ ਗਏ ਜੇ ਮਸਲੀਨ ਦੇ ਉੱਤੇ ਬਣੇ ਹੋਏ, ਉਹਦੀ ਵੀਡੀਓ ਵੀ ਮੈਂ ਪਾ ਦੇਣ ਲੱਗਾ ਆ। ਤੇ ਹੋ ਸਕਦਾ ਜਦੋਂ ਤੁਸੀਂ ਇਹ ਮੇਰੀ ਵੀਡੀਓ ਵੇਖਣ ਡਏ ਹੋਗੇ, ਓਨਾ ਚਿਰ ਨੂੰ ਉਹ ਵੀਡੀਓ ਮੇਰੀ ਅਪਲੋਡ ਹੋ ਗਈ ਹੋਊਗੀ ਇੰਸਟਾਗ੍ਰਾਮ ਤੇ ਤੇ YouTube ਤੇ। ਮਸਲੀਨ ਦੇ ਸੂਟ ਨੇ ਸਿੰਧੀ ਬੂਟੀ ਦੇ ਵਰਕ ਦੇ ਵਿੱਚ, ਜਿਹਦੇ ਨਾਲ ਬਾਹਾਂ ਦੇ ਉੱਪਰ ਵਰਕ ਜਿਹੜਾ ਜੇ ਉਹ ਇਸ ਵਾਰੀ ਐਡ ਹੋਇਆ ਆ, ਰੇਟ ਵੀ ਥੋੜਾ ਜਿਹਾ ਪਲੱਸ ਹੋਇਆ। ਉਹਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਕੱਲ ਦੇਵਾਂਗੇ, ਫੁੱਲ ਡਿਟੇਲ ਵੀਡੀਓ ਉਹਦੀ ਤੁਸੀਂ ਕੱਲ ਵੇਖਿਓ ਮੇਰੇ YouTube channel ਦੇ ਉੱਤੇ, ਤੇ ਸ਼ਾਰਟ ਵੀਡੀਓ ਜਿਹੜੀ ਆ ਉਹ Instagram ਤੇ ਤੇ YouTube ਦੇ ਉੱਤੇ ਅਪਲੋਡ ਹੋ ਚੁੱਕੀ ਆ। ਤੇ ਆਜੋ, ਸੋਹਣੇ ਸੋਹਣੇ ਸੂਟ ਤੁਹਾਨੂੰ ਹੋਰ ਦਿਖਾਵਾਂਗੇ, ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।